ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਭਾਜੀ। ਚੜ੍ਹਦੀ ਕਲਾ ਭਾਜੀ।
ਤੇ ਕਿੰਨੀਆਂ ਅੱਜ?
ਵੀਰੇ ਪੰਜ ਆਪਣੇ ਕੋਲ ਅੱਜ।
ਪੰਜ।
ਹਾਂ,
ਠੀਕ ਆ, ਤੇ ਫੋਨ ਵਾਹਵਾ ਹੀ ਆਉਂਦੇ ਆ ਹੈਂ।
ਫੋਨ ਕਿਰਪਾ ਮਾਲਕ ਦੀ ਵੀਰੇ ਬਹੁਤ।
ਠੀਕ ਆ, ਤੇ ਬਾਕੀ ਜਿਹੜੇ ਭੈਣ ਭਰਾ ਵੀਡੀਓ ਇਹਦੇ ਸ਼ੇਅਰ ਕਰ ਦਿਆ ਕਰੋ ਚੈਨਲ ਤੇ।
ਬਿਲਕੁਲ ਬਿਲਕੁਲ
ਤੇ ਇਹ ਨਿੱਕੇ ਨਿੱਕੇ ਮੁੱਲ ਵੀਹ ਹਜ਼ਾਰ ਤੋਂ ਵੀ ਅੰਦਰ ਪੰਜ ਵੈੜਾਂ ਦੇਣੀਆਂ ਅੱਜ।
ਬਿਲਕੁਲ। ਸਾਰੇ ਵੀ ਹਾਂ ਪੰਜ ਵੜਾ ਜੀ, ਤੋਕੜ ਗੱਭਰੂ ਨਾਲ ਇੱਕ
ਤੋਕੜ ਗੱਬਣ ਵੀ ਵੀਹ ਹਜ਼ਾਰ ਤੋਂ ਅੰਦਰ।
ਅੰਦਰ ਅੰਦਰ ਵੀਰੇ।
ਤੇ ਜਰਸੀ ਦਾ ਮੁੱਲ ਕਿੰਨਾ ਕਰੇਗਾ ਅੱਜ?
ਵੀਰੇ ਜਿਹੜਾ ਲੈਣ ਦੇਣ ਨਹੀਂ ਕਰਨਾ ਕਿ ਆਪਣਾ ਰੇਟ ਫਿਕਸ ਹੁੰਦਾ ਅੱਠ ਹਜ਼ਾਰ ਰੁਪਇਆ ਲੈਣਾ ਵਾ।
ਸਭ ਤੋਂ ਛੋਟਾ ਮੁੱਲ।
ਸਭ ਤੋਂ ਛੋਟਾ ਮੁੱਲ, ਦੁੱਧ ਪੰਜ ਕਿਲੋ, ਦੁੱਧ ਪੰਜ।
ਇਹਨੂੰ ਤੋਰ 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 ਵੇਖ, ਤੋਰ ਤੋਰ ਵੇਖੋ। ਵੀਰ ਦਾ ਨੰਬਰ ਵੀ ਤੁਹਾਨੂੰ ਦੇ ਦੇਣਾ ਆਪਾਂ ਵਿੱਚ ਹੀ।
ਹਾਂ ਵੀਰੇ, ਨਾਮ ਮੇਰਾ ਗਿਆਨ ਸਿੰਘ ਆ, ਪਿੰਡ ਸੁਧਾਰ ਰਾਜਪੂਤਾ, ਤਹਿਸੀਲ ਬਾਬਾ ਜ਼ਿਲ੍ਹਾ ਅੰਮ੍ਰਿਤਸਰ ਆ।
ਲਓ ਜੀ, ਕਰੋ ਦਰਸ਼ਨ ਕਰੋ ਜਰਸੀ ਵੈੜ, ਬਿਲਕੁਲ ਨਿੱਕੀ ਜੀ।
ਨਹੀਂ ਜੀ ਵੀਰੇ,
ਐ ਆ ਵੇਖੋ ਜੀ, ਐਡੇ ਐਡੇ ਕੁੱਤੇ ਰੱਖੇ ਹੁੰਦੇ ਜਿੱਡੀ ਗਏ ਆ ਹੈਂ।
ਬਿਲਕੁਲ ਬਿਲਕੁਲ ਬਿਲਕੁਲ। ਦੁੱਧ ਵੀ ਕੋ ਪੰਜ ਕਿਲੋ ਪੱਕਾ ਵਾ, ਸਾਂਭ ਘੱਟ ਹੋਈ ਆ, ਜੇ ਕੋਈ ਮੈਂ ਵੀ ਸਾਂਭ ਦੁੱਧ ਭਾਵੇਂ ਵੱਧ ਵੀ ਜਾਊਗੀ।
ਠੀਕ ਆ, ਪੰਜ ਕਿਲੋ ਦੁੱਧ ਵਾਲੀ ਜਰਸੀ ਜਾਣ ਦੇ ਮੁੱਲ ਅੱਠ ਹਜ਼ਾਰ ਰੁਪਈਆ।
ਹਾਂ ਹਾਂ
ਪਿੰਡ ਸੁਧਾਰ ਆ ਵੀਰ ਦਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ ਬਾਬਾ ਹਾਂ
ਫੋਨ ਨੰਬਰ ਵੀ ਵੀਰ ਨੇ ਬੋਲਤਾ ਆਪਣਾ। ਦੂਜੇ ਨੰਬਰ ਵਾਲੀ ਤੋਕੜ ਗੱਬਣ ਖੋਲ ਲਾ ਵੀਰ।
ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣੱਤਰ। ਅੱਠ ਹਜ਼ਾਰ ਵੀਰੇ ਦੇਣੀ ਆ ਆਪਾਂ, ਮੇਰਾ ਵੀ ਕੋਈ ਇਹ ਨਾ ਆਖੇ ਵੀ ਘੱਟ ਵੱਧ ਨਹੀਂ, ਜਿਹੜੀ ਫਿਕਸ ਮੁੱਲ।
ਫਿਕਸ ਮੁੱਲ, ਫਿਕਸ, ਇੱਕ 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 ਮੁੱਲ ਦੀ ਦੁਕਾਨ ਆ ਇਹ।
ਹਾਂ, ਜਿਹਨੂੰ ਮੇਰੇ ਵੀਰ ਚੰਗੀ ਲੱਗਦੀ ਆ ਉਹੀ ਲੈ, ਕਿਉਂਕਿ ਉਹ ਮੁੱਲ ਕੋਈ ਜ਼ਿਆਦਾ ਕੀਤਾ ਨਹੀਂ ਵੀਰੇ ਆਪਾਂ।
ਠੀਕ ਆ, ਜੇ ਤੇ ਬਾਹਰੋਂ ਕਿਸੇ ਨੂੰ, ਜੇ ਕੋਈ ਬਾਹਰੋਂ ਕਿਸੇ ਨੂੰ ਅੱਠ ਹਜ਼ਾਰ ਦੀ ਮਿਲਦੀ ਵੀ ਉੱਥੋਂ ਲੈ ਲੇ ਹਨਾ, ਕਿਸੇ ਨਾਲ ਬਹਿਸਬਾਜੀ ਨਹੀਂ।
ਜਿਹੜਾ ਬਾਰਾਂ ਹਜ਼ਾਰ ਕਰ ਲੈਂਦੇ ਫੇਰ ਆਪਾਂ ਅੱਠ ਹਜ਼ਾਰ ਦੇ ਨਹੀਂ, ਹੁਣ ਆਪਾਂ ਉੱਥੋਂ ਲੈ ਲਿਆ। ਸਹੀ ਗੱਲ ਹੈ। ਆ ਹਾਂ, ਇਹ ਤੋਕੜ ਦਾ ਬਣਿਆ
ਆ ਤੋਕੜ ਗੱਬਣ ਆਉਣ ਦੇ ਮੁੱਲ ਵੇਖਿਓ ਵੀਰ ਦੇ ਮੁੱਲ।
ਇਹ ਵੀਰੇ, ਤਿੰਨਾਂ ਮਹੀਨੇ ਚੈੱਕ ਪਾਸ ਆ, ਠੰਡੀ ਸੀਲ ਆ।
ਇਹ ਵੀਰ ਕਹਿੰਦਾ ਵੀ ਬਹਿਸ ਨਹੀਂ ਕਰਨੀ ਕਿਸੇ ਨਾਲ, ਮੁੱਲ ਕਰਨਾ ਇੱਕੋ ਹੀ, ਐਵੇਂ ਬਹਿਸ ਕਰੀ ਜਾਈਏ ਵੀ ਇਦਾਂ ਉਦਾਂ, ਕਿਉਂ ਬਹਿਸ ਪਹਿਲਾਂ ਹੀ ਵੀਰ ਬਹੁਤ ਕਰਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ। ਬਸ ਵੀਰੇ ਦੁੱਧ ਇਹਦੇ ਕੋ ਚਾਰ ਹੋਵੇ, ਸਵਾ ਚਾਰ, ਸਾਢੇ ਚਾਰ ਕਿਲੋ ਦੁੱਧ ਆ, ਸਾਢੇ ਤਿੰਨ ਨਹੀਂ ਹੈਗਾ।
ਠੀਕ ਆ,
ਚਾਰ, ਸਵਾ ਚਾਰ, ਸਾਢੇ ਚਾਰ ਕਿਲੋ ਦੁੱਧ ਕੱਲੇ।
ਜਿੰਨੀ ਵੀਰ ਬਹਿਸ ਕਰਕੇ ਤੂੰ ਡੰਗਰ ਲਿਆਉਣਾ, ਜੇ ਤੂੰ ਜ਼ਿਆਦਾ ਪੜ੍ਹਿਆ ਲਿਖਿਆ ਨਾ ਤਾਂ ਵਕੀਲ ਬਣ ਜਾਣਾ ਏ ਹੈਂ, ਤੇ ਤਾਂ ਹੀ ਫਿਕਸ ਕਰਦਾ ਹੁਣ
ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ। ਤੇ ਫਿਕਸ ਫਿਕਸ। ਤੇ ਮੇਰਾ ਵੀਰ ਦੁੱਧ ਇਹਦੇ ਕੋਲ ਹੈਗਾ ਵਾ ਚਾਰ, ਸਵਾ ਚਾਰ, ਸਾਢੇ ਚਾਰ ਵਜੇ ਦੁੱਧ ਆ, ਤੇ ਤਿੰਨਾਂ ਮਹੀਨੇ ਦੀ ਮੇਰੀ ਚੈੱਕ ਪਾਸ ਆ, ਠੰਡੀ ਸੀ, ਰੱਸੀ ਨਹੀਂ ਪਾਉਂਦੀ। ਤੇ ਮੁੱਲ ਜਿਹੜਾ ਦੇਣ ਲੈਣਾ ਸਤਾਰਾਂ ਹਜ਼ਾਰ ਰੁਪਈਆ ਦਾ ਹੈਗਾ।
ਸਤਾਰਾਂ ਹਜ਼ਾਰ।
ਹਾਂ, ਕੱਲੇ ਦੁੱਧ ਪੱਠਿਆਂ ਦੇ ਆਏ, ਇੰਨਾ ਵੀ ਆਪਾਂ ਵਾਂਡੇ ਨੂੰ ਮਾਸਾ ਨਹੀਂ ਪਾਇਆ।
ਥਾਣ ਵੇਖੋ ਕਿੱਡਾ ਸੋਹਣਾ ਲੱਗਾ ਜੀ। ਤਿਤਰੀ ਵੈੜ ਕਹਿ ਦਿੰਦੇ ਅੱਜ ਨੂੰ, ਆ ਤਿਤਰੀ ਕਹਿ ਦਿੰਦੇ ਮੇਰੇ ਹਿਸਾਬ ਨਾਲ। ਬਾਕੀ ਜਿਹੜੇ ਭੈਣ ਭਰਾ ਨੂੰ ਪਤਾ ਵਾ ਨਸਲ ਕਿਹੜੀ, ਉਹ ਕਮੈਂਟ ਕਰਕੇ ਦੱਸਿਓ ਕਿਹੜੀ ਨਸਲ ਆ ਇਹ।
ਹਾਂ
ਨਸਲਾਂ ਨਸਲਾਂ ਦਾ ਕਈ ਵਾਰ ਇੱਧਰ ਉੱਧਰ ਹੋ ਜਾਂਦਾ ਕੰਮ, ਨਹੀਂ ਪਤਾ ਲੱਗਦਾ ਹਨਾ।
ਬਿਲਕੁਲ, ਡਾਕਟਰ ਹੀ ਕਰ ਦਿੰਦੇ, ਡਾਕਟਰ ਹੀ ਕਰ ਦਿੰਦੇ।
ਹਾਂ, ਠੰਡੀ, ਬਿਲਕੁਲ ਠੰਡੀ।
ਠੰਡੀ ਸੀਲ ਆ, ਰੱਸੀ ਨਹੀਂ ਪਾਉਣੀ ਇਹਨੂੰ, ਏਦਾਂ ਹੀ ਮੇਰੇ ਕੋਲ ਭਾਵੇਂ ਦਸ ਸਤਾਰਾਂ ਹਜ਼ਾਰ ਦੇਣ ਲੈਣ, ਫਿਕਸ ਰੇਟ।
ਦੁੱਧ ਚਾਰ ਕਿਲੋ, ਮੁੱਲ ਸਤਾਰਾਂ ਹਜ਼ਾਰ ਰੁਪਈਆ, ਫਿਕਸ ਰੇਟ, ਇੱਕ ਮੁੱਲ ਦੀ ਦੁਕਾਨ ਆ।
ਬਿਲਕੁਲ ਵੀਰੇ।
ਅਗਲੀ
ਵੀ ਦੁੱਧ ਛੇ ਕਿਲੋ ਦੇ ਕੋ, ਸੂਆ ਦੂਜਾ ਮੈਂ ਕੋ ਤੀਜਾ ਮੰਨ ਲਓ।
ਹਾਂ ਦੂਜਾ ਜਾਂ ਤੀਜਾ ਮਰਜ਼ੀ ਅਗਲੇ ਦੀ ਆ।
ਹਾਂ, ਸੂਈ ਨੂੰ
ਬਹਿਸ ਇਸ ਚੀਜ਼ ਦੇ ਵਿੱਚ ਵੀ ਵੀਰ ਕਹਿੰਦਾ ਵੀ ਬਹਿਸ ਕੋਈ ਨਹੀਂ, ਵੀ ਸੂਆ ਤੁਸੀਂ ਭਾਵੇਂ ਜਿੰਨਾ ਮਰਜ਼ੀ ਕਹੀ ਜਾਓ ਇਹਦਾ।
ਹਾਂ ਹਾਂ ਆਪਣੀ ਮਰਜ਼ੀ ਹੈ, ਘੋੜੇ ਵਰਗੀਆਂ ਸਾਰੀਆਂ ਹੀ, ਸਿੱਧੀ ਜਿਹੜੀ ਗੱਲ ਹੈ।
ਅੱਗੇ ਵੀ ਮੈਂ ਵੀਰ ਨਾਲ ਗੱਲ ਕਰਦਾ ਸੀ ਕਿ ਇਹ ਲਿੱਸੀ ਆ ਭਾਵੇਂ, ਇਹਦੇ ਵਿੱਚ ਲਹੂ ਜ਼ਿਆਦਾ ਜੇ।
ਮੈਂ ਵੀਰੇ ਲੱਸੀ ਵੀ ਏਡੀ, ਕਿਉਂਕਿ ਗਾਂ ਵੱਡੀ, ਸਿੱਧੀ ਜਿਹੜੀ ਗੱਲ।
ਲਹੂ ਦਾ ਪਤਾ ਤਾਂ ਲੱਗਦਾ ਵਾ। ਨਹੀਂ ਨਹੀਂ, ਗੱਲ ਮੇਰੀ ਵੀ ਸੁਣ ਲਾ।
ਹਾਂ ਹਾਂ, ਮੱਛਰ ਉੱਤੇ ਬੈਠਾ ਵਾ
ਮੱਛਰ ਬੈਠਾ, ਮੱਛਰ ਉੱਥੇ ਬਹਿੰਦਾ ਜਿੱਥੇ ਖੂਨ ਹੋਵੇ।
ਤੇ ਲੋਕੀ ਨਾਲ ਨਵਾਏ ਧੋਂਦੇ ਨਹੀਂ, ਚੱਲ ਨਵਾਈ ਧੋਣੀ ਤਾਂ ਆਪਾਂ ਵੀ ਹੈਗੀ, ਪਰ ਅੱਜ ਨਾ ਠੰਡ ਆ ਕਦੇ ਤੇ ਟਾਈਮ ਸਵੇਰ ਸਵੇਰ ਦਾ ਵਾ।
ਹਾਂਜੀ, ਚੰਗੀ ਆ ਗਏ।
ਹਾਂ, ਤੇ ਦੋ ਛੇ ਲੀਟਰ ਲੀਟਰ ਵਾਲਾ ਹੋਗਾ।
ਦੁੱਧ ਠੀਕ ਆ, ਜਾਣ ਦੇ।
ਠੰਡੀ ਸੀ, ਰੱਸੀ ਇਹਨੂੰ ਨਹੀਂ ਪਾਉਣੀ, ਰੱਸੀ ਮਾਰੇ ਕਿਰਪਾ ਕੇ ਰੱਸੀ ਕਿਸੇ ਨੂੰ ਨਹੀਂ ਪਾਉਣੀ ਆਪਾਂ।
ਰੱਸੀ ਨਹੀਂ ਪਾਉਣ ਦੀ ਲੋੜ, ਝੱਬੂ ਤੇ ਪਾਇਆ ਉਦਾਂ ਗਲ 'ਚ ਪਾਉਣੀ ਪੈਂਦੀ ਆ ਉਹ ਹੈਂ।
ਹਾਂ, ਗੱਲ ਚ ਪਾਉਣੀ ਪੈਂਦੀ ਬਿਲਕੁਲ।
ਜਾਣ ਦੇ। ਥਣ ਵੇਖੋ ਕਿੱਡੇ ਸੋਹਣੇ ਲੱਗੇ ਇਹਨੂੰ।
ਥਣ ਬੜੇ ਵਧੀਆ ਕਿਤੇ, ਚਵਾਈ ਵੀ ਇੱਕ ਨੰਬਰ ਆ। ਕਿਤੇ ਮੈਂ ਆਖੀ ਜਾਵਾਂ ਵੀ ਕਿਤੇ ਸ਼ੁਕਰ ਸ਼ੱਕਰਾਂ ਨਹੀਂ ਹੈਗੀਆਂ ਇਹ ਤੇ ਵੇਖ ਥਣ ਜੱਡਾ ਵੀ।
ਚਲੋ
ਹਾਂ, ਜਿਹੜਾ ਦੁੱਧ ਆਪਾਂ ਕਿਹਾ ਅਸਲ 'ਚ ਹੈਗਾ ਵਾ, ਇਹ ਨਹੀਂ ਵੀ ਆਪਾਂ ਕਹਿ ਦਾ ਵੀ ਜੇ ਕੋਈ ਚਾਰ ਨਿਕਲੇ ਪੰਜ ਕਿਲੋ ਨਿਕਲ ਆਵੇ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਵੀਰ?
ਗਿਆਰਾਂ ਹਜ਼ਾਰ ਦੇਣ ਲੈਣ, ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ। ਠੀਕ ਆ, ਅਗਲੀ ਜਾਣ ਦੇ।
ਇਹ ਵੀਰ ਪਹਿਲਾਂ ਵੈੜ,
ਆਹਾ ਹਾ, ਵੇਖ ਕਿੱਡੀ ਸੋਹਣੀ ਆ ਓਏ। ਤੇ
ਇਹ ਵੀਰ ਪਹਿਲਾਂ ਨਹੀਂ ਵੈੜ।
ਪਹਿਲਾ ਸੂਆ ਅਜੇ ਤੇ ਗੋਹਾ ਗਵਾ ਲੱਥਾਂ ਦਾ ਤਾਂ ਲਿਸ਼ਕਣੀ ਬੜੀ ਸੀ ਏ।
ਹਾਂ, ਇਹ ਮੁੱਲ ਪੰਦਰਾਂ ਹਜ਼ਾਰ ਹੋਣਾ ਇਹਦਾ।
ਹੈਂ, ਗੋਹਾ ਲਾਉਣ ਦੇ ਪੈਸੇ ਲੈਣੇ ਵੱਧ।
ਇੱਧਰ ਫੇਸ ਵੇ ਜਿਆਦੀ ਵੀਰ ਪਹਿਲਣ ਵੈੜ ਆ।
ਆਹਾ ਹਾ, ਵੇ ਬਹਿ ਕੇ ਫੋਟੋ ਕਰਾ ਇਹਨਾਂ ਮੜੀ।
ਹਾਂ, ਇਹਨਾਂ ਉੱਤੇ ਚੱਲ ਜੇ ਮੇਰੇ
ਨਹੀਂ ਚੜਦੀ ਇਹ ਬਣੀ ਬੁਣੀ ਕਿਤੇ ਕਿ ਨਹੀਂ?
ਤੇ ਨਹੀਂ ਵੀਰੇ, ਇਹਦਾ ਨਾ ਇਲਾਜ ਹੋਇਆ, ਸਾਰਾ ਕੁਝ ਆਇਆ, ਘਰ ਵਾਲਾ ਕਰਾਇਆ, ਮੁੰਡਾ ਫੌਜੀ ਕੋਲ ਲੈਂਦੀ ਤੇ ਇੱਕ ਟੀਕਾ ਲੱਗਿਆ, ਬਣ ਜਾਊਗੀ।
ਅੱਛਾ ਠੀਕ, ਘੁਮਾ ਮਾੜੀ ਇੱਕ ਰਾ ਘੁਮਾ, ਇੱਥੇ ਘੁਮਾ।
ਹਾਂ, ਪਹਿਲਣ ਵੈੜ ਆ ਵੀਰੇ।
ਗੋਰੀਆਂ ਮੇਮਾਂ ਵਰਗਾ ਮੂੰਹ ਆ ਇਹਦਾ।
ਵੇ ਥਣ ਥਣ ਵਿਖਾ ਜੇ ਕਰਾਂ,
ਆ ਵੇਖੋ ਜੀ, ਮੇਮਾਂ ਦਾ ਭੁਲੇਖਾ ਪਾਉਂਦੀ ਆ।
ਜੇ ਕੋਈ ਨਵਾਈ ਤੋਂ ਨਹੀਂ ਫਿਰ ਤਾਂ ਬੜੀ ਵਧੀਆ ਚਿੱਟੀ ਨਿਕਲਣੀ।
ਹਾਏ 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 ਹਾਏ, ਕਰ ਗੱਲ ਕਰੋ ਚੈੱਕ ਜੀ।
ਹਾਂ, ਤੇ ਇਹਦਾ ਵੀਰੇ ਜਿਹੜਾ ਮੁੱਲ ਆਪਾਂ ਦੇਣ ਲੈਣਾ ਨਾ, ਗਿਆਰਾਂ ਹਜ਼ਾਰ ਰੁਪਈਆ ਦਾ ਮੁੱਲ ਹੈ।
ਗਿਆਰਾਂ ਹਜ਼ਾਰ ਰੁਪਈਆ ਸਿਰਫ
ਹਾਂ, ਛੋਟ ਆਪਣੀ ਮਰਜ਼ੀ, ਭਾਵੇਂ ਮੈਂ ਹਜ਼ਾਰ ਕਰ ਦੇਵਾਂ, ਭਾਵੇਂ ਪੰਜ ਸੌ ਕਰਾਂ।
ਫਿਕਸ ਮੁੱਲ ਆ।
ਹਾਂ
ਦੁੱਧ ਪੰਜ ਕਿਲੋ ਕਿ ਛੇ ਕਿਲੋ?
ਵੀਰ, ਪੰਜ ਤੋਂ ਬਾਅਦ ਦੁੱਧ ਛੇ ਕਿਲੋ ਹੋਊਗਾ।
ਪੰਜ ਪੰਜ ਕਿਲੋ ਮੰਨੋ ਤੁਸੀਂ, ਲੇਵਾ ਜਿਹਾ ਕਰ ਲਓ।
ਹਾਂ,
ਬਾਕੀ ਸੋਹਣਾ ਲੇਵਾ ਵਾ, ਥਣ ਵੀ ਸੋਹਣੇ ਲੱਗੇ ਆ ਤੇ ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ।
ਆਪ ਕਰਨੀ ਹੈ ਬਿਲਕੁਲ
ਆਪਣਾ ਕੰਮ ਵੀਡੀਓ ਬਣਾਉਣ ਦਾ, ਆਪਾਂ ਵੀਡੀਓ ਬਣਾ ਕੇ ਚੱਲ ਜਾਣਾ ਵਾ। ਤੁਸੀਂ ਖਰੀਦਣਾ, ਤੁਸੀਂ ਦੁੱਧ ਪੀਣਾ, ਤੁਸੀਂ ਪੈਸੇ ਦੇਣੇ ਆ, ਤਸੱਲੀ ਤੁਸੀਂ ਕਰਨੀ ਹੈ ਜੀ।
ਬਿਲਕੁਲ, ਕੋਈ ਗੱਲ ਨਹੀਂ, ਮੈਂ ਠੰਡੀ ਸੀਲ, ਕੋਈ ਪਰਵਾਹ ਨਹੀਂ ਮੈਨੂੰ।
ਆਹ ਵੇਖੋ, ਦਸ ਵੀਰੇ ਦਾ ਮੁੱਲ ਦੱਸਦਾ ਗਿਆਰਾਂ ਹਜ਼ਾਰ, ਛੋੜ ਥੋੜੀ ਬਹੁਤੀ ਕਰਦੀ ਹੈ।
ਹਾਂ, ਇਹ ਲੈਣ ਦੇਣ ਗਿਆਰਾਂ ਹਜ਼ਾਰ ਰੁਪਇਆ। ਹਾਂ, ਛੋੜ ਆਪਣੀ ਮਰਜ਼ੀ ਕਰਾਂਗੇ। ਹਾਂ, ਕਰ ਦਾਂਗੇ ਗੱਲ।
ਤੇ ਆਹ ਜਿਹੜੀ ਆ,
ਇਹ ਵੀਰ ਤਿੱਲੜ ਗਾਂ ਵੱਡੀ ਆ, ਸੂਈ ਨੂੰ ਡੇਢ ਮਹੀਨਾ ਹੋ ਗਿਆ, ਆਪਣੇ ਹੋ ਗਈ, ਆਪਣੇ ਘਰ ਸੂਈ ਗਈ।
ਅੱਛਾ ਠੀਕ ਆ।
ਹਾਂ, ਤੇ ਤਿੱਲੜ ਗਾਂ ਵਾ।
ਬਾਕੀ ਇਹ ਤਿੱਲੜ ਵਾ ਜਿਹੜੀ ਗਾਂ, ਅਗਲੇ ਸਿਰ ਵਾਲੇ ਬੰਨਿਓ ਖਲੋ ਕੇ ਖੱਬੇ ਬੰਨਿਓ ਤਿੱਲੜ ਵਾ, ਤੇ ਜੇ ਪਿੱਛੇ ਖਲੋ ਜਾਈਏ ਤੇ ਆਪਣੇ ਸੱਜੇ ਸੱਜੇ ਬੰਨਿਓ ਤਿੱਲੜ ਆ, ਪਿਛਲੇ ਬੰਨੇ ਖਲੋ ਕੇ ਵੇਖੀਏ ਤੇ।
ਬਿਲਕੁਲ ਬਿਲਕੁਲ।
ਤੇ ਬਹਿਣੀ ਵਾਲਾ ਬੰਨਾ ਹੁੰਦਾ ਜਿਹੜਾ, ਉਧਰਲੇ ਦੋਵੇਂ ਥਣ ਚੱਲਦੇ ਆ, ਦੂਜਾ ਬੰਨਾ ਜਿਹੜਾ ਉਲਟਾ ਵਾ, ਉਧਰਲਾ ਪਿਛਲਾ ਥਣ ਨਹੀਂ ਚੱਲਦਾ, ਬਿਲਕੁਲ ਨਹੀਂ ਚੱਲਦਾ।
ਦੁੱਧ ਇਸ ਟਾਈਮ ਇੱਕ ਨਹੀਂ ਚੱਲਦਾ, ਨਹੀਂ ਚੱਲਦਾ। ਹਾਂਜੀ,
ਤੇ ਦੁੱਧ ਗਿਆਰਾਂ ਕਿਲੋ।
ਇਸ ਟਾਈਮ ਵੀਰ ਗਿਆਰਾਂ ਕਿਲੋ ਹੋਊ ਤੇ ਮੇਰੇ ਕੋਲ ਲੈ ਜਾਂਦੇ, ਇੱਥੇ ਵੱਜੀ ਰਹੇ, ਕੋਈ ਗੱਲ ਨਹੀਂ।
ਠੀਕ ਆ, ਆਪਾਂ ਗਿਆਰਾਂ ਕਹਿ ਦਿੰਦੇ ਆ, ਕਈ ਗਿਆਰਾਂ ਕਹਿ ਦਿੰਦੇ ਆ, ਕਈ ਇਲੈਵਨ ਵੀ ਕਹਿ ਦਿੰਦੇ ਆ।
ਹਾਂ, ਦੁੱਧ ਦੇ ਕਰ ਦੁੱਧ ਜ਼ਿਆਦਾ ਨਹੀਂ ਹੈ ਨਾ, ਇਹ ਚੌਦਾਂ ਪੰਦਰਾਂ ਕਿਲੋ ਦੇ ਕਰ ਜੂਗੀ, ਕਿਉਂਕਿ ਸੂਈ ਨੂੰ ਯਾਰ ਡੇਢ ਮਹੀਨਾ ਆਇਆ ਇਹਨੂੰ।
ਠੀਕ ਠੀਕ ਆ।
ਹਾਂ, ਕੋਈ ਦੂਜਾ ਦੂਜਾ ਸੂਆ ਮੰਨ ਲੇ, ਕੋਈ ਮੰਨ ਲੇ ਤੀਜਾ ਸੂਆ ਇਹਦਾ।
ਇੱਕ ਤੋਕੜ ਗੱਬਣ। ਆਹ ਵੇਖੋ ਜੀ, ਸੂਏ ਤੇ ਕੋਈ ਬਹਿਸ ਨਹੀਂ, ਸੂਆ ਆਪਣੀ ਮਰਜ਼ੀ ਕਰੋ ਜੀ।
ਹਾਂ,
ਤੁਹਾਨੂੰ ਜਿੰਨਾ ਲੱਗਦਾ ਤੁਹਾਡੇ ਨਾਲ ਕੋਈ ਬਹਿਸ ਨਹੀਂ ਕਰਨੀ, ਤੁਸੀਂ ਸਾਡੇ ਆਪਣੇ ਆ।
ਪਤਾ ਗੱਲ ਕਿਉਂਕਿ ਹਰ ਕੋਈ ਮੇਰਾ ਵੀ ਵੀਰ ਭਰਾ ਸਿਆਣਾ ਵਾ, ਜੇ ਆਪਾਂ ਕਹੀਏ ਨਾ ਆਪਾਂ ਹੀ ਚਾਦਰ ਆ, ਨਹੀਂ, ਦੁਨੀਆ ਵੀਰ ਪਰੇ ਤੋਂ ਪਰੇ ਆ, ਜਿਹੜੀ ਮੁੱਕਦੀ ਗੱਲ ਆ।
ਨਾ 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 ਨਾ, ਦੁਨੀਆ ਤਾਂ ਤੋਂ ਤਾਂ ਵਾ ਵੀਰ।
ਤੇ ਲੜਿਆ ਦੁੱਧ ਇਸ ਟਾਈਮ ਗਿਆਰਾਂ ਲੀਟਰ, ਮੇਰੇ ਕੋਲ ਕੋਈ ਲੀਟਰ ਮਾਰ ਕੇ ਲੈ ਜੇ।
ਬਿਲਕੁਲ।
ਤੇ ਜਿਹੜਾ ਵੀਰ ਮੁੱਲ ਆ ਦੇਣ ਲੈਣ ਵਾਲਾ, ਜਿਹੜਾ ਦੇਣ ਲੈਣ ਵਾਲਾ ਅਠਾਰਾਂ ਹਜ਼ਾਰ ਰੁਪਇਆ ਲੈਣਾ ਵਾ,
ਅਠਾਰਾਂ ਹਜ਼ਾਰ ਰੁਪਈਆ ਇਹਦਾ ਲੈਣਾ ਵਾ।
ਲੈਣਾ ਵਾ। ਛੋੜ ਮੇਰੀ ਮਰਜ਼ੀ ਆਪਣੀ ਦੀ, ਭਾਵੇਂ ਪੰਜ ਸੌ ਕਰਦਾ ਭਾਵੇਂ ਹਜ਼ਾਰ ਕਰਦਾ ਵਾ, ਜਿਹੜਾ ਅਠਾਰਾਂ ਹਜ਼ਾਰ ਰੁਪਇਆ ਆਪਾਂ
ਠੀਕ ਆ। ਇਹ ਬਾਕੀ ਗੱਲਾਂ ਬਾਏ, ਤੂੰ ਤੇ ਵੀਰੇ ਦਾ ਮੁੱਲ ਅਠਾਰਾਂ ਹਜ਼ਾਰ ਕੀਤਾ ਵਾ, ਤੇਰੇ ਕੋ ਕਿੰਨੇ ਮੰਗੇ ਜਦੋਂ ਤੂੰ ਖਰੀਦਣ ਗਿਆ?
ਮੈਂ ਦੱਸਣਾ ਸਾਡੀ ਗੱਲ ਦੇ ਤੂੰ ਉਹ ਗੱਲ ਛੱਡ,
ਨਹੀਂ ਦੱਸ ਦੇ ਮਾੜਾ ਆਈਡੀਆ ਦੱਸ ਦੇ, ਫਿਰ ਉਸ ਹਿਸਾਬ ਨਾਲ ਮੰਗ ਲਈ ਨਾ ਜੇ ਕੋਈ ਬਹਿਸ ਕਰੂ।
ਪੈਂਤੀ ਹਜ਼ਾਰ ਰੁਪਇਆ।
ਪੈਂਤੀ ਹਜ਼ਾਰ ਰੁਪਈਆ।
ਹਾਂ, ਦੁੱਧ ਉਹਨੇ ਤਾਂ ਮੈਨੂੰ ਦਸ ਕਿਲੋ ਕਿਹਾ ਤੇ ਘਰ ਜਾ ਕੇ ਅੱਠ ਕਿਲੋ ਨਿਕਲਿਆ।
ਦੁੱਧ ਕਿੰਨਾ ਹੈ ਉਦੋਂ? ਠੀਕ ਆ, ਅੱਠ ਕਿਲੋ ਨਿਕਲਿਆ, ਹੁਣ ਦੁੱਧ ਵੱਧ ਗਿਆ ਵਾ।
ਹਾਂ ਦੇਖੋ ਜੀ, ਮਹਾਰਾਜ ਕਿਰਪਾ ਵਾ, ਆਪਾਂ ਵੀਰ ਡੰਗਰ ਇਹ ਨਹੀਂ ਵੀ ਇਦਾਂ ਲਿਆ ਫੜਾਈ ਜਾਣ ਡਏ ਆ, ਆਪਾਂ ਤਿੰਨ ਤਿੰਨ ਦਿਨ ਸਾਰੀਆਂ ਚੋਈਆਂ ਵਾ, ਐਵੇਂ ਨਹੀਂ ਕਹਿਣਾ
ਕੰਮ ਹੀ ਤੁਹਾਡਾ ਇਹ ਆ ਕਿ ਤੁਸੀਂ ਪੱਠੇ ਰਜਵੇਂ ਪਾਈ ਜਾਣੇ ਆ।
ਪਾਉਣੇ ਬਸ। ਜਿਹੜੀ ਮੁੱਕ ਦੀ ਗੱਲ, ਕੋਈ ਮੇਰਾ ਵੀਰ ਇਹ ਨਾ ਆਖੇ ਵੀ ਅੱਜ ਲੈ ਗਿਆ ਤੇ ਉਹ ਅਜੇ ਆ, ਇਹ ਤਿੰਨ ਦਿਨ ਆਪਾਂ ਇਹ ਵੀ ਚੋਈ ਆ ਤੇ ਤਿੰਨ ਤਿੰਨ ਦਿਨ ਉਹ ਵੀ ਚੋਈਆਂ ਵਾ ਸਾਰੀਆਂ।
ਠੀਕ ਆ।
ਇਹ ਤਿੰਨ ਤਿੰਨ ਦਿਨ ਘਰ ਚੋ ਕੇ ਤੇ ਫਿਰ ਆਪਾਂ ਵੀਡੀਓ ਪਾਈ ਦੀ, ਆਪਾਂ ਉਦੋਂ ਤੱਕ ਨਹੀਂ ਵੀਡੀਓ ਪਾਈ ਦੀ। ਕਈਆਂ ਵੀਰਾਂ ਕੋਲ ਆਪਾਂ ਵੀਡੀਓ,
ਬਾਕੀ ਮਾਰਕੀਟ ਵੀਰ ਜੀ ਘੁੰਮ ਲੈਣ, ਜਿਨ੍ਹਾਂ ਨੂੰ ਰੇਟ ਵੱਧ ਲੱਗਦੇ ਹੋਣ ਨਾ ਵੀਰ ਦੇ।
ਹਾਂ ਕਿਉਂਕਿ ਆਪਾਂ ਜਿੰਨਾ ਵੀਰ ਜੀ ਦੁੱਧ ਕਹਿਤਾ ਨਾ, ਦੁੱਧ ਇੱਕ ਪਾਈਆ ਵੀ ਨਹੀਂ ਘਟਦਾ ਕਿਸੇ ਘਰ ਜਾ ਕੇ, ਸਿੱਧੀ ਜਿਹੜੀ ਗੱਲ।
ਠੀਕ ਆ।
ਕਈ ਵੀਰ ਕਹੇ ਹਾਂ ਕੋਈ ਸੌ ਡੇਢ ਸੌ ਕਿਲੋਮੀਟਰ ਦੂਰ ਜਾਣੀ ਫਿਰ ਘਟ ਸਕਦਾ, ਸਿੱਧੀ ਜਿਹੜੀ ਗੱਲ ਹੈ। ਦਸ ਵੀਹ ਕਿਲੋਮੀਟਰ ਤੇ ਜਾਣੀ ਆ ਫਿਰ ਤੇ ਕੋਈ ਗੱਲ, ਹਾਂ ਸਹੀ ਗੱਲ ਹੈ ਵੀਰੇ।
ਆਹ ਸੌ ਗੱਲਾਂ ਬਾਤਾਂ, ਠੰਡ ਵਾ, ਮੌਸਮ ਬਦਲ ਜਾਂਦਾ ਵਾ।
ਤੇ ਦੁੱਧ ਠੰਡੀ ਸੀਲ ਹੈ, ਜਿੱਥੇ ਮਰਜ਼ੀ ਖੜਾ ਕੇ ਚੋਲੋ, ਸਾਰੀਆਂ ਹੀ ਰੱਸੀ ਇਹਨੂੰ ਨਹੀਂ ਪਾਉਣੀ ਪੈਂਦੀ। ਦੁੱਧ ਗਿਆਰਾਂ ਲੀਟਰ ਲੀਟਰ ਵਾਲਾ ਦੇਖੋ।
ਤੋਰ ਦੇ ਵੀਰ, ਲੈ ਜਾ।
ਹਾਂ
ਬਾਕੀ ਸਟਾਕ ਹੋਰ ਵੀ ਆਇਆ ਵਾ, ਉਹ ਬਾਅਦ ਚ ਦਿਖਾਵਾਂਗੇ, ਉਹ ਅਜੇ ਚੋਇਆ ਨਹੀਂ ਘਰ।
ਆਇਆ ਉਹ ਬਾਤ ਬਿਲਕੁਲ
ਤੇ ਵਹਿੜਾਂ ਤੁਸੀਂ ਵੇਖ ਲਓ ਵੀ ਆਹ ਮੁੱਲ ਵਾਲੀਆਂ ਵਹਿੜਾਂ ਤੁਹਾਨੂੰ ਕਿੱਥੋਂ ਲੱਭਣੀਆਂ ਵਾ? ਭੁੱਲਰ ਡੇਅਰੀ ਫਾਰਮ ਤੋਂ।
ਬਸ
ਤੇ ਭੁੱਲਰ ਡੇਅਰੀ ਫਾਰਮ ਕਿੱਥੇ ਪੈਂਦਾ ਵਾ? ਪਿੰਡ ਸੁਧਾਰ,
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ,
ਤੇ ਪਿੰਡ ਸੁਧਾਰ ਦੇ ਵਿੱਚੋਂ ਵਡਾਲਾ ਰੋਡ ਨਿਕਲਦਾ ਵਾ ਇੱਕ, ਉਸ ਰੋਡ ਤੇ ਵੀਰ ਦਾ ਘਰ ਆ।
ਸੁਧਾਰ ਵਾਲੇ। ਹਾਂਜੀ ਬਿਲਕੁਲ
ਆਹ ਰੋਡ ਲਾਗੋਂ ਦੀ ਲੰਘਦਾ, ਇੱਧਰ ਵੇਖ ਲਓ, ਨੇੜੇ ਹੀ ਰੋਡ ਆ।
ਬਿਲਕੁਲ, ਡੇਰੇ ਦਾ ਆਪਣਾ ਘਰ ਹੈ ਵੀਰੇ।
ਮੁੱਲ ਦੱਸਤਾ ਨਾ ਆਪਾਂ ਇਹਦਾ ਵੀ,
ਹਾਂ ਵੀਰੇ, ਲੈਣ ਦੇ ਅਠਾਰਾਂ ਹਜ਼ਾਰ ਰੁਪਇਆ ਵੀਰੇ ਫਿਕਸ ਰੇਟ।
ਫਿਕਸ ਰੇਟ ਇੱਕਦਮ, ਇੱਕ ਮੁੱਲ ਦੀ ਦੁਕਾਨ ਲਿਖ ਦੇਣਾ ਉੱਤੇ ਮੈਂ।
ਹਾਂ ਇੱਕਦਮ ਫਿਕਸ, ਕਿਉਂਕਿ ਵੀਰ ਦੁੱਧ ਗਿਆਰਾਂ ਲੀਟਰ ਦੇਣ ਡਈ ਆ।
ਹੁਣ ਇਹ ਹਿਸਾਬ ਲਾ ਲਿਓ ਵੀ ਵੀਰ ਜੀ ਵੀ ਬਾਕੀ ਸਾਰੇ ਭੈਣ ਭਰਾ ਸਿਆਣੇ ਆ ਹਨਾ, ਤੇ ਆਪਾਂ ਵੀਡੀਓ ਵੀ ਥੋੜੀ ਜਿਹੀ ਸਟ੍ਰੇਟ ਬਣਾਉਨੇ ਆ, ਸਿੱਧੀਆਂ ਗੱਲਾਂ ਕਰਕੇ।
ਬਿਲਕੁਲ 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 ਭਾਈ,
ਤੇ ਗੱਲ ਇਦਾਂ ਵਾ ਕਿ ਵੀਹ ਹਜ਼ਾਰ ਦੇ ਉੱਤੋਂ ਇੱਕ ਵੀ ਡੰਗਰ ਬਾਹਰ ਨਹੀਂ ਦਿਖਾਇਆ ਆਪਾਂ, ਸਾਰੀਆਂ ਵੀਹ ਹਜ਼ਾਰ ਤੋਂ ਅੰਦਰ ਹੀ ਆ, ਉੱਨੀ ਹਜ਼ਾਰ ਤੋਂ ਵੀ ਅੰਦਰ।
ਨਹੀਂ ਬਿਲਕੁਲ। ਬਾਕੀ ਵੀਰੇ ਮਹਾਰਾਜ ਦੀ ਕਿਰਪਾ ਵਾ, ਜਿੰਨੀਆਂ ਆਪਾਂ ਵੀਡੀਓ ਪਾਈ ਆ ਘੰਟਾ ਡੇਢ ਘੰਟਾ ਲੱਗਦਾ ਮਾਲ ਵੇਖਣ ਨੂੰ ਵੀਰੇ। ਸਿੱਧੀ ਜਿਹੜੀ ਗੱਲ ਹੈ, ਕਿਉਂ ਆਵੇ ਆਖੀਏ ਘੰਟੇ ਡੇਢ ਘੰਟੇ ਮਾਲ ਵੀਰ ਭਰਾ ਲੈ ਜਾਂਦੇ।
ਪਿਛਲੀ ਵੀਡੀਓ ਪਾਈ ਸੀ ਤੇ ਤੁਸੀਂ ਮੈਨੂੰ ਕਿਹਾ ਵੀ ਯਾਰ ਦੁੱਧ ਮੈਂ ਮੁੱਲ ਲਿਆਉਣ ਡਿਆ ਵਾਂ।
ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਆਹ ਪੰਜ ਤੇ ਆਹ ਬੱਧੀਆਂ ਵਾ ਤੇ ਜਦੋਂ ਦੋ ਤਾਂ ਹੋਰ ਆਈਆਂ ਪਈਆਂ ਵਾ, ਇੱਕ ਉਧਰ ਵੱਜੀ, ਇੱਕ ਉਧਰ ਵੱਜੀ ਆ। ਉਹ ਦੋਵੇਂ ਆਪਾਂ ਵੀਰ ਕੱਲ ਦੇ ਆਈਆਂ, ਉਹ ਚੰਗੀ ਤਸੱਲੀ ਕਰਕੇ ਫਿਰ ਵੀਡੀਓ 'ਚ ਪਾਉਣੀਆਂ ਆਪਾਂ, ਉਹ ਨਹੀਂ ਪਾਈਆਂ ਅੱਜ। ਇਸੇ ਕਰਕੇ ਨਹੀਂ ਪਾਈਆਂ ਵੀ ਨਹੀਂ ਵੀ ਇੱਕ ਤਸੱਲੀ ਕਰ ਲਓ ਕਿ ਕੋਈ ਲਾਂਭਾ ਲੈਣਾ ਆਪਾਂ ਵੀਰ ਕਿਸੇ ਕੋਲ।
ਠੀਕ
ਹਾਂ, ਵੀਡੀਓ ਮੇਰਾ ਭਰਾ ਸਾਰੀ ਵੇਖਿਆ ਹਰ ਕੋਈ।
ਠੀਕ ਹੈ, ਠੀਕ ਹੈ, ਸਹੀ ਹੈ। ਨਹੀਂ ਨਹੀਂ, ਵੇਖ ਕੇ ਵੀਡੀਓ ਵੇਖ ਕੇ ਕੱਲੀ ਕੱਲੀ ਗੱਲ ਸੁਣ ਲੈ ਵੀ ਵੀਡੀਓ ਦੇ ਵਿੱਚ ਬੋਲਿਆ ਕੀ ਆ ਬੰਦੇ ਨੇ, ਹਨਾ।
ਹਾਂ, ਫੇਰ ਫੋਨ ਲਾ ਲੇ ਕੀ ਆ ਕੀ ਨਹੀਂ ਬੋਲਿਆ।
ਜੇ ਆਪਾਂ ਬੋਲੀਆਂ ਗੱਲਾਂ ਤੇ ਗੌਰ ਨਹੀਂ ਕਰਨਾ ਤੇ ਕੋਈ ਫਾਇਦਾ ਨਹੀਂ ਮਾਲ ਖਰੀਦਣ ਦਾ, ਹਨਾ।
ਹਾਂ ਬਸ, ਬਿਲਕੁਲ ਵੀਰੇ, ਬਿਲਕੁਲ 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 ਬਿਲਕੁਲ
ਜੇ ਆਪਾਂ ਕੱਲ ਨੂੰ ਆਪਾਂ ਖਰੀਦ ਕੇ ਫੇਰ ਕਹਿਣਾ ਵੀ ਇਦਾਂ ਹੋ ਗਿਆ, ਉਦਾਂ ਹੋ ਗਿਆ, ਇਹ ਗੱਲਾਂ ਚੰਗੀਆਂ ਨਹੀਂ ਗੀਆਂ। ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੇਖੀਏ ਵੀ ਆਪਾਂ ਕਿੰਨੇ ਚੰਗੇ ਆ।
ਬਿਲਕੁਲ ਵੀਰੇ, ਬਿਲਕੁਲ
ਉਹ ਉਹ ਇੱਕ ਆਪਣੀ ਆਉਂਦੀ ਆ ਕਥਾ ਦੇ ਵਿੱਚ ਬੋਲਦੇ ਆ ਨਾ, ਹਮ ਨਹੀਂ ਚੰਗੇ ਬੁਰਾ ਨਾ ਕੋਏ, ਹੈਂ, ਉਹ ਗੱਲ ਸਹੀ ਆ।
ਬਿਲਕੁਲ ਵੀਰੇ,
ਤੇ ਆਪਣਾ ਆਪ ਵੇਖ ਕੇ ਪਹਿਲਾਂ ਕਰਨੀ ਕੋਈ ਗੱਲਬਾਤ ਹੋਰ ਵੀਰ ਜੀ?
ਬਿਲਕੁਲ ਭਾਈ। ਬਸ ਚੜ੍ਹ ਕੇ ਕੋਈ ਮੇਰਾ ਵੀਰ ਭਰਾ ਵੇ ਤਸੱਲੀ ਕਰ ਖੜੇ ਇੱਥੋਂ, ਕਿਉਂਕਿ ਲਾਂਭਾ ਆਪਾਂ ਨਾ ਕੋਈ ਲਿਆ ਤੇ ਨਾ ਲੈਣਾ ਜੀ, ਸਿੱਧੀ ਜਿਹੜੀ ਗੱਲ।
ਠੀਕ ਠੀਕ ਆ ਵੀਰ ਨੂੰ ਲਾ ਲਿਓ ਫੋਨ। ਚੰਗੀਆਂ ਸੋਹਣੀਆਂ ਸਾਰੀਆਂ, ਕੁਆਲਿਟੀ ਚੰਗੀ ਆ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।